ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਕੀ ਹਾਲ ਚਾਲ ਨੇ? ਤੁਹਾਡਾ ਸਵਾਗਤ ਹੈ ਸਾਡੇ ਨਵੇਂ ਬਲੌਗ ਦੇ ਵਿੱਚ। ਕੀ ਹਾਲ ਚਾਲ, ਸਾਰੇ ਠੀਕ ਠਾਕ ਹੋ? ਮੈਂ ਆਸ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਥੋੜ੍ਹਾ ਥੋੜ੍ਹਾ ਮੀਂਹ ਪੈ ਰਿਹਾ, ਮੌਸਮ ਦੇ ਜਿਹੜੇ ਮਿਜਾਜ ਆ ਉਹ ਬਿਲਕੁਲ ਬਦਲਣੇ ਸ਼ੁਰੂ ਹੋ ਗਏ ਨੇ। ਤੇ ਜਿਹੜਾ ਆਪਣਾ ਗਰਮੀ ਤੋਂ ਰਾਹਤ ਥੋੜ੍ਹੀ ਮਿਲ ਰਹੀ ਹੈ, ਹੈ ਨਾ, ਪੰਜਾਬ ਦੇ ਵਿੱਚ ਪੂਰੇ 'ਚ। ਤੇ ਰਾਤ ਦਾ ਬਹੁਤ ਵਧੀਆ ਮੌਸਮ ਹੈ, ਬਿਲਕੁਲ ਠੰਡਾ। ਤੇ ਆਪਾਂ ਪੱਗ ਬੰਨ੍ਹ ਕੇ, ਘਰ ਦਾ ਕੰਮ ਨਿਬੇੜ ਕੇ ਤੇ ਆਪਾਂ ਚੱਲ ਪਏ ਸ਼ਹਿਰ ਨੂੰ। ਮੈਂ ਕਿਹਾ ਚੱਲ ਅੱਜ ਵੀਡੀਓ ਬਣਾ ਲੈਂਦੇ, ਮੌਸਮ ਬਿਲਕੁਲ ਠੰਡਾ, ਗਰਮ ਭੋਰਾ ਨਹੀਂ ਸੀਗੀ। ਤੇ ਫਿਰ ਮੈਂ ਕਿਹਾ ਹੋਰ ਕਿਵੇਂ, ਠੀਕ ਠਾਕ ਆ? ਕਹਿੰਦੀ ਪੂਰੀ ਖੁਸ਼ ਚਾਹੀਦੀ, ਘਰ ਵਾਲੀ ਪੂਰੀ ਖੁਸ਼ ਚਾਹੀਦੀ ਤਾਂ ਤੁਸੀਂ ਖੁਸ਼ ਰਹਿ ਸਕਦੇ ਹੋ, ਨਹੀਂ ਤਾਂ ਤੁਹਾਡੇ ਵਰਗਾ ਬੰਦਾ ਜ਼ਿੰਦਗੀ 'ਚ ਕਾਮਯਾਬ ਨਹੀਂ ਹੋ ਸਕਦਾ। ਮੈਂ ਬੜਾ ਕਾਮਯਾਬ, ਲੋਕੀ ਪੂਰੇ ਜਲੇ ਪਏ ਆ ਤੇ ਅਸੀਂ ਪੂਰੇ ਕਾਮਯਾਬ। ਤੇ ਸਾਡੀ ਜ਼ਿੰਦਗੀ ਜਿਹੜੀ ਹੈ ਵਧੀਆ ਚੱਲ ਰਹੀ ਹੈ। ਤੇ ਆਪਾਂ ਅੱਜ ਪਹੁੰਚ ਗਏ ਫਿਰ ਪੰਮੇ ਬੰਗੜ ਦੇ ਕੋਲ। ਬਾਈ ਦੀ ਬਹੁਤ ਵੱਡੀ ਦੁਕਾਨ ਹੈ, ਅਟੈਚੀ ਹਾਊਸ ਆ ਗੜ੍ਹਸ਼ੰਕਰ ਰੋਡ ਦੇ ਉੱਤੇ। ਤੁਸੀਂ ਕਿਸੇ ਨੇ ਵੀ ਕਿਸੇ ਪ੍ਰਕਾਰ ਦਾ ਅਟੈਚੀ ਲੈਣਾ ਹੋਵੇ ਤਾਂ ਸਾਡੇ ਬਾਈ ਨਾਲ ਸੰਪਰਕ ਕਰ ਸਕਦੇ, ਪੰਮਾ ਬੰਗੜ ਸਾਹਿਬ। ਬਹੁਤ ਘੈਂਟ ਪਰਸਨ ਨੇ, ਬੋਡੀ ਬਿਲਡਰ ਵੀ ਨੇ ਤੇ ਬਾਕਸਰ ਦਾ ਕੰਮ ਵੀ ਕਰਦੇ। ਫਿਰ ਆਪਾਂ ਪਹੁੰਚ ਗਏ ਆਪਣੇ ਦਫ਼ਤਰ ਪ੍ਰੀਤ ਟਰੈਵਲ ਬੰਗਿਆ ਤੇ ਉੱਥੇ ਪਹੁੰਚ ਕੇ ਥੋੜ੍ਹਾ ਜਿਹਾ ਕੀਤਾ ਕੰਮ ਤੇ ਜਾਨੂੰ ਆਪਣੇ ਬਾਹਰ ਬੱਦਲ ਤੇ ਮੌਸਮ ਰੰਗੀਨ ਹੋ ਚੁੱਕੇ ਸੀਗੇ ਤੇ ਆਪਾਂ ਚੱਲ ਗਏ ਬਾਹਰ। ਏਸੀ ਦੀ ਹਵਾ ਲੈਣ ਤੋਂ ਬਾਅਦ ਆਪਾਂ ਥੋੜ੍ਹੀ ਬਾਹਰਲੀ ਫਰੈਸ਼ ਹਵਾ ਵੀ ਲਈ। ਮੈਂ ਕਿਹਾ ਚਲੋ ਇਹ ਵੀ ਜ਼ਰੂਰੀ ਆ ਨਾ ਜ਼ਿੰਦਗੀ ਦੇ ਵਿੱਚ। ਤੇ ਆਪਣੇ ਮਿੱਤਰ ਗੋਲਪੁਰ ਸਾਹਿਬ ਤੇ ਢੱਡੀ ਸ਼ੰਮੀ ਢਾਡੀ ਸਾਹਿਬ, ਇਹ ਤੋਂ ਪਹੁੰਚ ਗਏ। ਕਹਿੰਦੇ ਲੈ ਬਲੌਗ ਬਣਦਾ ਵਾ, ਅਸੀਂ ਨਹੀਂ ਆਉਂਦੇ। ਮੈਂ ਕਿਹਾ ਨਹੀਂ ਆਉਣਾ ਭਾਈ, ਨਾ ਆਓ, ਤੁਹਾਡੀ ਮਰਜ਼ੀ ਆ। ਇਹਨਾਂ ਦਾ ਥੋੜ੍ਹਾ ਜਿਹਾ ਕੰਮ ਅੜਿਆ ਸੀਗਾ ਤੇ ਆਪਾਂ ਨੂੰ ਗੱਡੀ 'ਚ ਲੈਣ ਆਏ ਸੀਗੇ ਭਰਾ ਆਪਣੇ ਤੇ ਆਪਾਂ ਪਹੁੰਚ ਗਏ ਜੀ। ਬਲਾਚੌਰ ਜਾਣਾ ਸੀਗਾ। ਮੈਂ ਤਾਂ ਇਹਨਾਂ ਨੂੰ ਬਹੁਤ ਸਮਝਾਉਂਦਾ ਕਿ ਤੁਸੀਂ ਮੈਨੂੰ ਨਾ ਲੈ ਕੇ ਜਾਇਆ ਕਰੋ, ਤੁਸੀਂ ਮੈਨੂੰ ਘਰੋਂ ਕਢਾਉਣਾ। ਉਹ ਭਰਾਵਾ ਇਹ ਲੈ ਗਏ ਥਾਣੇ। ਆਪਣੇ ਰਾਜ ਕੁਮਾਰ ਜੀ ਮੁਨਸ਼ੀ ਸਾਹਿਬ ਘੈਂਟ ਬੰਦੇ ਆ, ਬਲਾਚੌਰ ਥਾਣੇ ਦੇ ਵਿੱਚ ਇਸ ਟਾਈਮ ਲੱਗੇ ਹੋਏ ਨੇ, ਡਿਊਟੀ ਨਿਭਾ ਰਹੇ ਨੇ। ਬਹੁਤ ਵਧੀਆ ਪੰਜਾਬ ਪੁਲਿਸ ਦੇ ਅਫਸਰ ਨੇ। ਤੇ ਆਪਾਂ ਉੱਥੋਂ ਕੰਮ ਨਿਬੇੜ ਕੇ ਤੇ ਆਪਾਂ ਪਹੁੰਚ ਗਏ ਜੀ KR cafe Majari. Gulpur ਨੇ ਪਹਿਲੇ ਔਡਰ ਕੀਤਾ ਹੋਇਆ ਸੀਗਾ ਚੀਜ਼ ਚਿੱਲੀ ਦਾ ਤੇ ਚੀਜ਼ ਚਿੱਲੀ ਖਾ ਕੇ ਤੇ ਆਪਾਂ ਫਿਰ ਹੋ ਗਈਆਂ ਜੀ ਗੱਲਾਂ ਸ਼ੁਰੂ। ਬਾਈ ਕਿਰਨਵੀਰ ਸਿੰਘ ਵੀ ਆ ਗਿਆ ਤੇ ਬਾਈ ਉਹਨਾਂ ਦਾ ਵਾ ਕੈਫੇ ਤੇ ਗੋਲ ਗੱਪੇ ਪਹਿਲਾਂ ਖਾਧੇ। ਮੈਂ ਕਿਹਾ ਜੀ ਗੋਲ ਗੱਪੇ ਦਾ ਜੀ ਮੂੰਹ ਜ਼ਿਆਦਾ ਵੱਡਾ ਉਹ ਅੱਡ ਹੁੰਦਾ ਸੀਗਾ ਗੋਲਪੁਰ ਸਾਹਿਬ ਦਾ। KR cafe 'ਤੇ ਤੁਹਾਨੂੰ ਹਰੇਕ ਪ੍ਰਕਾਰ ਦਾ ਜਿਹੜਾ ਸਮਾਨ ਆ, ਜਿਵੇਂ ਪੀਜ਼ਾ, ਸੈਂਡਵਿਚ, ਵਧੀਆ ਖੁੱਲ੍ਹਾ ਏਸੀ ਹਾਲ, ਜਿੱਥੇ ਤੁਹਾਨੂੰ ਬਹੁਤ ਪ੍ਰਕਾਰ ਦੇ ਤੁਸੀਂ ਭੋਜਨ ਜਿਹੜੇ ਛਕ ਸਕਦੇ ਹੋ। ਮਠਿਆਈਆਂ ਦੀ ਗੱਲ ਕਰੀਏ, ਕਿਸੇ ਵੀ ਤਿਉਹਾਰ, ਰੱਖੜੀ ਦਾ ਤਿਉਹਾਰ ਆ ਰਿਹਾ ਮੂਹਰੇ, ਤੁਸੀਂ ਉੱਥੋਂ ਮਠਿਆਈ ਵਗੈਰਾ ਅਤੇ ਤੁਹਾਨੂੰ ਰੱਖੜੀਆਂ ਵੀ ਉੱਥੇ ਮਿਲ ਜਾਣਗੀਆਂ। ਬਾਈ ਉਹਨਾਂ ਨੇ ਪੂਰਾ ਸੈਟਅਪ ਲਾਏ ਰੱਖਿਆ, ਮਠਿਆਈ, ਰਸਗੁੱਲੇ, ਗੁਲਾਬ ਜਾਮਣਾ, ਬਰਫੀ, ਪੇਠਾ, ਤੁਸੀਂ ਕਿਸੇ ਵੀ ਤਰੀਕੇ ਦਾ ਜਿਹੜਾ ਮਠਿਆਈ ਆ ਉਹ ਲੈ ਵੀ ਸਕਦੇ ਹੋ। ਅਤੇ ਨਾਲ ਦੀ ਨਾਲ ਉੱਥੇ ਤੁਹਾਨੂੰ ਬਿਸਕੁਟ ਬੇਕਰੀ ਵਾਲੇ, ਚਾਕਲੇਟ ਵਗੈਰਾ ਜਿਹੜੇ ਨਿਆਣੇ ਅੱਜ ਕੱਲ੍ਹ ਬਹੁਤ ਖਾਂਦੇ ਆ, ਨਿਆਣਿਆਂ ਦੇ ਬਰਥਡੇ ਲਈ ਪੇਸਟਰੀਆਂ ਅਤੇ ਉਹਨਾਂ ਦੇ ਸਿਰ ਦੀਆਂ ਉੱਤੇ ਜਿਹੜੀਆਂ ਟੋਪੀਆਂ ਅਤੇ ਵਧੀਆ ਤਰ੍ਹਾਂ ਦੀ ਪੈਕਿੰਗ, ਭੁਜੀਆ, ਨਮਕੀਨ ਅਤੇ ਵਧੀਆ ਕੇਕ।
ਇਹ ਬਾਈ ਉਹਨਾਂ ਦੇ ਕੋਲ ਅਵੇਲੇਬਲ ਹੁੰਦੇ ਆ। ਤੁਸੀਂ ਕਿਸੇ ਵੀ ਵੇਲੇ ਉੱਥੇ ਜਾ ਕੇ ਵਿਜ਼ਿਟ ਕਰ ਸਕਦੇ ਹੋ ਤੇ ਉੱਥੇ ਤੁਹਾਨੂੰ ਕੋਲਡ ਡਰਿੰਕ, ਐਨਰਜੀ ਡਰਿੰਕ ਤੇ ਬਹੁਤ ਵਧੀਆ ਹਾਲ, ਜਿੱਥੇ ਤੁਸੀਂ ਬਰਥਡੇ ਸੈਲੀਬ੍ਰੇਟ ਕਰ ਸਕਦੇ ਹੋ। ਇੱਧਰਲੇ ਪਾਸੇ ਜੀ ਬਣਦੇ ਆ ਪੀਜ਼ਾ, ਸੈਂਡਵਿਚ, ਬਰਗਰ ਤੇ ਹਰੇਕ ਪ੍ਰਕਾਰ ਦਾ shake, bubble gum shake, strawberry shake, mango shake, banana shake, fresh juice ਵੀ ਅਵੇਲੇਬਲ ਵਾ ਤੇ ਕੋਲਡ ਕੌਫੀ ਤੇ ਸਿਆਲਾਂ ਦੇ ਵਿੱਚ ਬਾਈ ਹੁਣੀ ਹੋਟ ਕੌਫੀ ਦਾ ਜਿਹੜਾ ਪ੍ਰਬੰਧ ਆ ਉਹ ਵੀ ਕਰਨ ਲੱਗੇ ਆ। ਤੇ ਤੁਹਾਨੂੰ 2 ਕੁ ਦਿਨਾਂ ਦੇ ਤੱਕ ਇੱਥੇ ਤੁਹਾਨੂੰ ਡੋਸਾ, ਹਾਂ, ਇਹ ਵੈਰੀ ਇੰਪੋਰਟੈਂਟ ਸੀਗੀ ਗੱਲ ਕਿ ਤੁਹਾਨੂੰ ਇੱਥੇ ਡੋਸਾ ਵੀ ਮਿਲੂਗਾ ਤੇ ਇੱਥੇ ਦਾ ਸਟਾਫ ਬਹੁਤ ਵਧੀਆ, ਸਟਾਫ ਦੇ ਵਿੱਚ ਬਹੁਤ ਵਧੀਆ ਇੱਜ਼ਤ ਕਰਨ ਵਾਲੇ ਤੁਹਾਡੇ ਉੱਥੇ ਬੰਦੇ ਤੁਹਾਨੂੰ ਮਿਲਣਗੇ। ਤੇ ਆਪਣਾ ਇੱਧਰ ਆਪਾਂ ਬੈਠੇ ਸੀਗੇ ਤੇ ਗੱਲਬਾਤ ਚੱਲ ਰਹੀ ਸੀ ਪੂਰੀ ਜ਼ੋਰਾਂ ਸ਼ੋਰਾਂ 'ਤੇ। ਬਾਈ ਹੁਣੀ ਗੋਲਡ ਲੋਨ ਤੋਂ ਆਏ ਸੀਗੇ। ਇਹ ਆਪਣਾ ਫੈਨ ਆ ਗਿਆ, ਕਹਿੰਦਾ, "ਭਾਜੀ, ਮੈਂ ਤੁਹਾਡਾ ਹਰੇਕ vlog ਦੇਖਦਾ।" ਸ਼ੁਕਰ ਹੈ ਸਾਨੂੰ ਲੋਕੀ ਜਾਣਨ ਲੱਗ ਪਏ, ਨਹੀਂ ਤਾਂ ਸਾਨੂੰ 'ਚ ਇੰਨੀ ਔਕਾਤ ਨਹੀਂ ਸੀਗੀ। ਤੇ ਉੱਥੇ ਸਾਨੂੰ ਸ਼ਮੀ ਬਾਈ ਢਾਡੀਆਂ ਨੂੰ, ਜਿਹੜੇ ਢੱਡ ਸਿੱਖਣ ਆਉਂਦੇ ਬਾਈ, ਉਹਨਾਂ ਦੀ ਕਲਾਸ ਲੱਗਦੀ ਹੈ। ਉੱਥੇ ਸਾਡੇ ਜਿਹੜਾ ਮਿਲਾਪ ਹੋਇਆ ਬਾਈ ਬੈਂਸ ਉਹਨਾਂ ਨਾਲ, ਇਹ ਵੀ ਢਾਡੀ ਨੇ, ਬਹੁਤ ਸਤਿਕਾਰਯੋਗ ਢਾਡੀ ਨੇ ਮਨਦੀਪ ਸਿੰਘ ਜੀ ਬੈਂਸ ਸਿੰਬਲ ਮਜਾਰੇ ਵਾਲੇ। ਤੇ ਉੱਥੇ ਬਾਈ ਹੁਣੀ ਢੱਡ ਸਿਖਾਉਂਦੇ ਆ ਸਾਰੇ ਵੀਰਾਂ ਨੂੰ, ਜਿਨ੍ਹਾਂ ਨੇ ਵੀ ਢਾਡੀਆਂ ਕਲਾ ਪ੍ਰਤੀ ਤੁਹਾਨੂੰ ਢੱਡ ਸਿੱਖਣੀ ਹੋਵੇ, ਉਹ ਉੱਥੇ ਸਿੱਖ ਸਕਦਾ। ਫਿਰ ਆਪਾਂ ਲੈਣੇ ਸੀ ਥੋੜ੍ਹੇ ਜਿਹੇ ਸੂਟ ਬਾਈ, ਸ਼ੋਪਿੰਗ ਵੀ ਕਰਨੀ ਪੈਂਦੀ, ਘਰ ਵਾਲੀ ਨੂੰ ਗੁੱਸੇ ਨਹੀਂ ਹੋਣਾ ਪੈਂਦਾ। ਤੇ ਫਿਰ ਆਪਾਂ ਗੱਡੀ ਚੱਕੀ ਤੇ ਆਪਾਂ ਪਹੁੰਚ ਗਏ ਜੀ ਬੰਗਿਆਂ। ਗੜ੍ਹਸ਼ੰਕਰ ਤੋਂ ਹੁੰਦੇ ਹੋਏ ਬੰਗਿਆਂ, ਬੰਗਿਆਂ ਪਹੁੰਚ ਗਏ। ਤੋਲੀ ਵਾਲੇ ਢਾਬੇ 'ਤੇ ਛਕਿਆ ਲੰਗਰ ਤੇ ਲੰਗਰ ਛਕਣ ਤੋਂ ਉਪਰੰਤ ਮੈਂ ਕਿਹਾ, ਚਲੋ ਜੀ, ਹੁਣ ਆਪਾਂ ਚੱਲਦੇ ਹਾਂ ਘਰ ਨੂੰ। ਪਰ ਘਰ ਨੂੰ ਕਿੱਥੇ, ਰਾਹ ਦੇ ਵਿੱਚ ਸ਼ੋਭਾ ਯਾਤਰਾ ਸੀ। ਮੈਂ ਕਿਹਾ ਚਲੋ ਉਹਦੀ ਵੀਡੀਓ ਬਣਾਉਂਦੇ, ਪਰ ਉਹ ਡਿਲੀਟ ਹੋ ਗਈ ਕਿਸੇ ਕਾਰਨ ਕਰਕੇ। ਤੇ ਫਿਰ ਆਪਾਂ ਮੋਟਰਸਾਈਕਲ ਚੱਕਿਆ ਤੇ ਆਪਾਂ ਤੁਰ ਪਏ ਜੀ ਘਰ ਨੂੰ। ਘਰ ਨੂੰ ਆਉਂਦਿਆਂ ਨੇ ਬਣਾ ਦੀ ਵੀਡੀਓ ਤੇ ਹੋ ਗਿਆ ਸੀ ਹਨੇਰਾ। ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਮਿਲਦੇ ਹਾਂ ਕੱਲ੍ਹ ਨੂੰ ਨਵੇਂ vlog 'ਚ।